ਪੰਜਾਬ ਦੇ ਵਿੱਚ ਬੜੇ ਜ਼ਿਆਦਾ ਜ਼ਮੀਨਾਂ ਦੇ ਰਕਬੇ ਇਦਾਂ ਦੇ ਹੈਗੇ ਨੇ ਜਿਨ੍ਹਾਂ ਦੇ ਮਾਲਕ ਜਾਂ ਤੇ ਫੋਰਨ ਕੰਟਰੀਆਂ ਦੇ ਵਿੱਚ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾਂ ਇੰਗਲੈਂਡ ਵਰਗੇ ਜਾਂ ਹੋਰ ਕਿਸੇ ਵੀ ਕੰਟਰੀ ਦੇ ਵਿੱਚ ਰਹਿੰਦੇ ਨੇ ਤੇ ਉਹ ਆਪਣੀ ਜ਼ਮੀਨ ਜਿਹੜੀ ਠੇਕੇ ਦੇ ਉੱਤੇ ਦਿੰਦੇ ਨੇ, ਜਾਂ ਫਿਰ ਬੜੇ ਜ਼ਿਆਦਾ ਲੋਕ ਇਦਾਂ ਦੇ ਨੇ ਜਿਹੜੇ ਆਪ ਜ਼ਮੀਨ ਦੇ ਵਿੱਚ ਕਿਸੇ ਕਾਰਨ ਕਰਕੇ ਵਾਹੀ ਨਹੀਂ ਕਰਦੇ ਤੇ ਉਹ ਆਪਣੀ ਜ਼ਮੀਨ ਜਿਹੜੀ ਆ ਠੇਕੇ ਤੇ ਦੇਣ ਨੂੰ ਜ਼ਿਆਦਾ ਪਹਿਲ ਰੱਖਦੇ ਨੇ। ਹਾਲਾਂਕਿ ਹਾਲੇ 2024 ਦੇ ਮਈ ਮਹੀਨੇ ਤੱਕ ਪਹਿਲੇ ਜਿਹੜੇ ਠੇਕੇਦਾਰ ਨੇ ਉਹੋ ਹੀ ਜ਼ਮੀਨਾਂ ਦੇ ਕਾਬਜ਼ ਨੇ, ਉਹਨਾਂ ਨੇ ਹੀ ਉਹਦੇ ਵਿੱਚ ਜਿਹੜੀ ਵਾਹੀ ਖੇਤੀ ਕਰਨੀ ਹੈ। ਪਰ ਇਸ ਸਾਲ ਤਾਂ ਆਪਾਂ ਨੂੰ ਕੁਝ ਉਹ ਵੇਖਣ ਨੂੰ ਮਿਲੀ ਜਾਂਦਾ ਹੈ ਜੋ ਪਿਛਲੇ ਸਾਲਾਂ ਦੇ ਵਿੱਚ ਕਦੇ ਵੀ ਅੱਜ ਤੱਕ ਮੈਂ ਵੇਖਿਆ ਹੀ ਨਹੀਂਗਾ। ਇਸ ਵਾਰ ਠੇਕੇ ਤੇ ਜ਼ਮੀਨਾਂ ਲੈਣ ਵਾਲੇ ਕਿਸਾਨਾਂ ਦੇ ਮੂੰਹ ਨੂੰ ਘਿਓ ਲੱਗ ਚੁੱਕਾ ਹੈ ਤੇ ਉਸ ਘਿਓ ਦੇ ਸਵਾਦ ਦੇ ਵਿੱਚ ਉਹ ਕਿਸਾਨ ਜਿਹੜੇ ਕਿੱਥੋਂ ਕਿੱਥੋਂ ਤੱਕ ਠੇਕਾ ਵਧਾ ਚੁੱਕੇ ਨੇ, ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸੂੰਗਾ ਤੇ ਨਾਲ ਦੀ ਨਾਲ ਕੁਝ ਹੋਰ ਗੱਲਾਂ ਬਾਤਾਂ ਜਿਹੜੀਆਂ ਉਹ ਵੀ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਆਏ ਹੋ ਤਾਂ ਜ਼ਰੂਰ ਸਬਸਕ੍ਰਾਈਬ ਕਰਕੇ ਨਾਲ ਬੈਲ ਦਬਾ ਲਓ ਤਾਂ ਜੋ ਹੋਰ ਵੀ ਖੇਤੀਬਾੜੀ ਦੇ ਨਾਲ ਸੰਬੰਧਿਤ ਜਿਹੜੀਆਂ ਜਾਣਕਾਰੀਆਂ ਨੇ ਉਹ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਦੋਸਤੋ, ਜਿੰਨਾ ਜ਼ਿਆਦਾ ਉਛਾਲ ਇਸ ਸਾਲ ਹਰ ਇੱਕ ਇਲਾਕੇ ਦੇ ਵਿੱਚ ਵੇਖਣ ਨੂੰ ਆਪਾਂ ਨੂੰ ਮਿਲੀ ਜਾਂਦਾ ਹੈ, ਇਕੱਲੇ ਗੁਰਦਾਸਪੁਰ ਨੂੰ ਛੱਡ ਕੇ ਬਾਕੀ ਜਿੰਨੇ ਵੀ ਜ਼ਿਲ੍ਹੇ ਨੇ ਉਹਨਾਂ ਦੇ ਵਿੱਚ ਇੰਨੇ ਇੰਨੇ ਪੱਧਰ ਤੇ ਠੇਕੇ ਅੱਜ ਤੱਕ ਮੈਂ ਕਦੀ ਵੱਧਦੇ ਵੇਖੇ ਨਹੀਂਗੇ ਜਿੰਨੇ ਇਸ ਵਾਰ ਵੱਧ ਚੁੱਕੇ ਨੇ। ਜਿਹੜੀ ਜ਼ਮੀਨ ਦਾ ਠੇਕਾ 60,000 ਸੀ ਉਹਦਾ 70,000 ਹੋ ਚੁੱਕਾ ਹੈ, ਜਿਹਦਾ 70,000 ਸੀ ਉਹਦਾ 80,000 ਹੋ ਗਿਆ ਹੈ। ਘੱਟੋ ਘੱਟ ਯਾਨੀ ਕਿ 5,000 ਰੁਪਈਆ ਕਿੱਲੇ ਦੇ ਪਿੱਛੇ ਤੇ ਜ਼ਿਆਦਾ ਤੋਂ ਜ਼ਿਆਦਾ 10-10 ਹਜ਼ਾਰ ਤੱਕ ਵੀ ਇੱਕ ਕਿੱਲੇ ਦਾ ਠੇਕਾ ਜਿਹੜਾ ਕਿਸਾਨ ਵਧਾ ਚੁੱਕੇ ਨੇ। ਸਭ ਤੋਂ ਜ਼ਿਆਦਾ ਜਿਹੜਾ ਰੇਟ ਹੈ 85-85 ਹਜ਼ਾਰ ਤੱਕ ਵੀ ਇੱਕ ਕਿੱਲੇ ਦਾ ਜਾ ਚੁੱਕੀਆਂ ਨੇ ਜ਼ਮੀਨਾਂ, ਉਹ ਵੀ ਪੰਜਾਬ ਦੇ ਵਿੱਚ। ਇਹ ਹੋਇਆ ਕਿਉਂ ਹੈ? ਬਾਸਮਤੀ ਦਾ ਰੇਟ ਥੋੜ੍ਹਾ ਜਿਹਾ ਚੰਗਾ ਲੱਗਣ ਦੇ ਕਾਰਨ। ਪਰ ਬਾਸਮਤੀ ਕਦੇ ਵੀ ਇੱਕੋ ਜਿਹਾ ਰੇਟ ਨਹੀਂ ਦਿੰਦੀ ਹੁੰਦੀ। ਇਹ 5 ਸਾਲਾਂ ਬਾਅਦ ਤੁਹਾਨੂੰ ਰੇਟ ਵਧੀਆ ਵੇਖਣ ਨੂੰ ਮਿਲਿਆ ਹੈ ਤੇ ਆਉਣ ਵਾਲੇ 5 ਸਾਲ ਇਸੇ ਚੱਕਰ ਦੇ ਵਿੱਚ ਤੁਸੀਂ ਠੇਕਿਆਂ ਦੇ ਪੈਲੀਆਂ ਲੈ ਲੈ ਕੇ ਉਹ ਜਿੰਨੇ ਕੁ ਪੈਸੇ ਹੁਣ ਇਸ ਵਾਰ ਆਪਾਂ ਕਮਾਏ ਆ ਉਹ ਆਪਾਂ ਸਾਰੇ ਦੇ ਬਹਿਣੇ ਆ। ਆਮ ਜਿਹੜੀਆਂ ਜ਼ਿਆਦਾਤਰ ਠੇਕੇ ਵਾਲੀਆਂ ਜ਼ਮੀਨਾਂ ਨੇ ਉਹਨਾਂ ਦੇ ਵਿੱਚ ਕਣਕ ਬੀਜ ਕੇ ਜਾਂ ਝੋਨਾ ਲਾ ਕੇ ਉਹਨੂੰ ਸਰਕਾਰੀ ਰੇਟ ਤੇ ਵੇਚ ਕੇ ਇੰਨੇ ਪੈਸੇ ਨਹੀਂ ਬਚਦੇ। ਜੇਕਰ ਮੰਨ ਕੇ ਚਲੋ ਤੁਸੀਂ 70,000 ਰੁਪਈਏ ਨੂੰ ਕੋਈ ਪੈਲੀ ਠੇਕੇ ਤੇ ਲੈਂਦੇ ਹੋ, ਠੇਕੇ ਵਾਲੀਆਂ ਜਿਹੜੀਆਂ ਜ਼ਮੀਨਾਂ ਨੇ ਜ਼ਿਆਦਾਤਰ ਉਹਨਾਂ ਦੇ ਵਿੱਚੋਂ ਝਾੜ ਕਣਕ ਦਾ 20-21 ਕੁਆਂਟਲ ਹੀ ਨਿਕਲਦਾ ਹੈ। ਤਾਂ 20 ਕੁਆਂਟਲ ਨੂੰ ਜੇਕਰ ਆਪਾਂ ਗੁਣਾ ਕਰਦੇ ਹਾਂ, 2275 ਰੁਪਏ ਇਸ ਵਾਰ ਤੁਹਾਡਾ ਰੇਟ ਹੈ, ਤਾਂ 45, 45,500 ਰੁਪਈਏ ਦੀ ਤੁਹਾਡੀ ਕਣਕ ਹੋ ਜਾਊਗੀ। ਤੇ ਝੋਨਾ ਜੇਕਰ ਤੁਸੀਂ ਉਸ ਜ਼ਮੀਨ ਦੇ ਵਿੱਚ ਲਾਉਂਦੇ ਹੋ ਤਾਂ ਉਹ ਤੁਹਾਡਾ ਜ਼ਿਆਦਾਤਰ ਜਿਹੜਾ 30 ਤੋਂ ਲੈ ਕੇ 33 ਕੁਆਂਟਲ ਦੇ ਵਿੱਚ ਵਿੱਚ ਹੀ ਜਿਹੜਾ ਠੇਕੇ ਵਾਲੀਆਂ ਜ਼ਮੀਨਾਂ ਨੇ, ਕਿਉਂਕਿ ਕਮਜ਼ੋਰ ਹੋਈਆਂ ਹੁੰਦੀਆਂ ਨੇ ਵਾਰ-ਵਾਰ ਠੇਕੇ ਤੇ ਰਹਿ ਰਹਿ ਕੇ, ਉਹਨਾਂ ਦੇ ਵਿੱਚੋਂ ਇੰਨਾ ਕੁ ਹੀ ਝੋਨੇ ਦਾ ਜਿਹੜਾ ਝਾੜ ਹੈ ਉਹ ਨਿਕਲਦਾ ਹੈ। ਤਾਂ 75,000 ਰੁਪਈਏ ਦਾ ਤੁਹਾਡਾ ਝੋਨਾ ਹੋ ਗਿਆ। ਲਗਭਗ ਦੋਵਾਂ ਚੀਜ਼ਾਂ ਨੂੰ ਮਿਲਾ ਕੇ ਤੁਹਾਡਾ 1,15,000 ਰੁਪਈਏ ਦੀ ਜਿਹੜੀ ਆਮਦਨ ਹੈ ਉਹ ਪੂਰੀ ਇੱਕ ਕਿੱਲੇ ਦੇ ਵਿੱਚੋਂ ਹੋਵੇਗੀ। ਹੁਣ ਇਹਦੇ ਵਿੱਚੋਂ 70,000 ਰੁਪਈਆ ਆਪਾਂ ਠੇਕਾ ਦੇ ਦਿੱਤਾ ਹੈ ਤੇ 35,000 ਰੁਪਈਆ ਜਿਹੜਾ ਕੁੱਲ ਮਿਲਾ ਕੇ ਆਪਣਾ ਖਰਚਾ ਆ ਜਾਂਦਾ ਹੈ ਇੱਕ ਕਿੱਲੇ ਦੇ ਵਿੱਚ।
ਕਣਕ ਝੋਨੇ ਦੋਵਾਂ ਦੇ ਉੱਤੇ ਮਿਲਾ ਕੇ। ਹਾਲੇ ਕੋਈ ਹੋਰ ਖਰਚਾ ਵਿੱਚ ਐਡ ਹੀ ਨਹੀਂ ਕੀਤਾ ਮੈਂ, ਨਾ ਤੁਹਾਡੀ ਦਿਹਾੜੀ ਵਿੱਚ ਐਡ ਕੀਤੀ ਹੈ ਜਿਹੜੀ ਕਿ ਜ਼ਰੂਰ ਹੋਣੀ ਚਾਹੀਦੀ ਹੈ, ਨਾ ਤੁਹਾਡੇ ਮੋਟਰਸਾਈਕਲ ਦਾ ਜਿਹੜਾ ਤੇਲ ਹੈ, ਨਾ ਕੋਈ ਮੋਟਰ ਜਿਹੜੀ ਸੜਦੀ ਏ ਉਹ ਐਡ ਕੀਤੀ ਏ, ਨਾ ਆਪਾਂ ਕੋਈ ਲੇਬਰ ਵਾਲਾ ਜਿਹੜਾ ਲਾਉਣੇ ਆ ਉਹਦਾ ਵੀ ਖਰਚਾ ਵਿੱਚ ਨਹੀਂ ਮੈਂ ਐਡ ਕੀਤਾ। ਤਾਂ ਤੁਹਾਨੂੰ ਇਹ ਸਾਰਾ ਕੁਝ ਕਰਨ ਤੋਂ ਬਾਅਦ ਦੇ ਵਿੱਚ ਇੱਕ ਕਿੱਲੇ ਦੇ ਵਿੱਚੋਂ ਆਮਦਨ ਹੁੰਦੀ ਏ 10,000 ਰੁਪਈਏ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ। ਜੇਕਰ ਇੱਕ ਵਾਰ ਵੀ ਤੁਹਾਡੀ ਮੋਟਰ ਸੜਦੀ ਨਹੀਂ ਗੀ, ਇੰਨਾ ਇੰਨਾ ਝਾੜ ਨਿਕਲ ਆਉਂਦਾ ਏ ਤੇ ਤੁਸੀਂ ਕੋਈ ਵੀ ਲੇਬਰ ਵਾਲਾ ਕਦੇ ਲਾਉਂਦੇ ਨਹੀਂਗੇ, ਤੁਸੀਂ ਬਿਲਕੁਲ ਪੈਟਰੋਲ ਨਹੀਂ ਫੂਕਦੇ। ਹਾਲਾਂਕਿ ਇਦਾਂ ਕਦੇ ਵੀ ਨਹੀਂ ਹੁੰਦਾ, ਮੋਟਰ ਵੀ ਇੱਕ ਦੋ ਵਾਰ ਸੜ ਹੀ ਜਾਂਦੀ ਏ ਲਗਭਗ ਤੇ ਆਪਾਂ ਨੂੰ ਲੇਬਰਾਂ ਵਾਲੇ ਵੀ ਜਿਹੜੇ ਲਾਉਣੇ ਪੈਂਦੇ ਨੇ। ਬੜੇ ਜ਼ਿਆਦਾ ਕਿਸਾਨ ਇੱਥੇ ਕਹਿ ਦਿੰਦੇ ਨੇ ਜੀ ਅਸੀਂ ਤੂੜੀ ਵੀ ਵੇਚ ਲੈਂਦੇ ਹਾਂ, ਅਸੀਂ ਪਰਾਲੀ ਵੀ ਵੇਚ ਲੈਂਦੇ ਹਾਂ, ਪਰ ਤੁਹਾਡਾ ਆੜ੍ਹਤੀ ਨੂੰ ਵਿਆਜ ਵੀ ਪੈਂਦਾ ਹੈ ਜੇਕਰ ਉਹ ਤੁਸੀਂ ਪੈਸੇ ਵਿਆਜੀ ਦਿੰਦੇ ਹੋ, ਤੇ ਜੇਕਰ ਤੁਸੀਂ ਆਪਣੀ ਵਿੱਚ ਲੇਬਰ ਗਿਣਦੇ ਹੋ ਤਾਂ ਫਿਰ ਤਾਂ ਸਮਝ ਤੋਂ ਬਾਹਰ ਦੀਆਂ ਗੱਲਾਂ ਹੋ ਜਾਂਦੀਆਂ ਨੇ ਕਿ 70, 80, 85 ਹਜ਼ਾਰ ਰੁਪਈਏ ਤੱਕ ਲੈ ਕੇ ਜ਼ਮੀਨ ਉਹਦੇ ਵਿੱਚੋਂ ਆਪਾਂ ਕੱਢ ਕੀ ਲੈਣਾ ਹੈ। ਬੜੇ ਜ਼ਿਆਦੇ ਕਿਸਾਨ ਇਸ ਵਾਰ ਵਿਆਜੀ ਪੈਸੇ ਆੜ੍ਹਤੀਆਂ ਤੋਂ ਲੈ ਲੈ ਕੇ ਵੀ ਠੇਕਿਆਂ ਤੇ ਜ਼ਮੀਨਾਂ ਲਈ ਜਾਂਦੇ ਨੇ ਕਿ ਆਉਣ ਵਾਲੇ ਸਾਲ ਦੇ ਵਿੱਚ ਬਾਸਮਤੀ ਦਾ ਰੇਟ ਸ਼ਾਇਦ ਫਿਰ ਵਧੀਆ ਰਹੂਗਾ। ਇਹ ਕੋਈ ਪਤਾ ਨਹੀਂਗਾ ਰੇਟ ਵਧੀਆ ਰਹਿਣਾ ਹੈ ਜਾਂ ਕੀ ਰਹਿਣਾ ਹੈ। ਲਾਗੇ ਜਾ ਕੇ ਮਾਰਕੀਟ ਓਪਨ ਹੋਣ ਤੋਂ ਬਾਅਦ ਦੇ ਵਿੱਚ ਮੈਂ ਜ਼ਰੂਰ ਤੁਹਾਨੂੰ ਕੁਝ ਨਾ ਕੁਝ ਦੱਸ ਸਕਦਾ, ਪਰ ਹਾਲੇ ਇੰਨੀ ਦੂਰ ਤੋਂ ਕੁਝ ਵੀ ਆਪਾਂ ਦੱਸ ਨਹੀਂ ਸਕਦੇ। ਤੇ ਜੇਕਰ ਤੁਸੀਂ ਰਿਸਕ ਲੈਣਾ ਚਾਹੁੰਦੇ ਹੋ ਵਿਆਜੀ ਪੈਸੇ ਚੁੱਕ ਕੇ ਜ਼ਿਆਦਾ ਵੱਡਾ, ਤਾਂ ਮੈਂ ਤੁਹਾਨੂੰ ਸਲਾਹ ਦਊਂਗਾ ਕਿ ਨਾ ਲਓ। ਹਾਂ, ਜੇਕਰ ਤੁਹਾਡੇ ਕੋਲ ਪੈਸੇ ਹੈਗੇ ਨੇ, ਥੋੜ੍ਹਾ ਬਹੁਤਾ ਤੁਸੀਂ ਰਿਸਕ ਲੈਣਾ ਚਾਹੁੰਦੇ ਹੋ ਤਾਂ ਤੁਹਾਡੀ ਮਰਜ਼ੀ ਹੈ। ਬਾਕੀ ਠੇਕੇ ਤੇ ਪੈਲੀ ਲੈ ਕੇ ਕੋਈ ਬਹੁਤੀਆਂ ਪੰਡਾਂ ਪਾਉਣ ਵਾਲੀ ਗੱਲ ਜਿਹੜੀ ਇਹਦੇ ਵਿੱਚੋਂ ਹੈ ਨਹੀਂ ਗੀ।